ਇਹ ਜੀ ਦੋ ਤੋਂ ਢਾਈ ਵਜੇ ਦੇ ਵਿੱਚ ਵਿੱਚ ਉੱਥੋਂ ਗਾਇਬ ਹੋਇਆ।
ਹੂੰ
ਮੈਂ ਕੈਮਰੇ ਦੀ ਸਾਰੀ ਸੀ ਸੀ ਟੀ ਵੀ ਵੀ ਦਿੱਤੀ ਇਹਨਾਂ ਨੂੰ, ਬਟ ਇਹਨਾਂ ਨੇ ਬਹੁਤ ਮੇਰਾ ਸਾਥ ਦਿੱਤਾ, ਮਹੱਲੇ ਵਾਲਿਆਂ ਨੇ ਔਰ ਮੇਰਾ ਐਸ ਐਚ ਓ ਸਾਹਿਬ ਨੇ ਮੇਰਾ ਬਹੁਤ ਸਾਥ ਦਿੱਤਾ।
ਹੂੰ
ਕੁਛ ਹੀ ਘੰਟੇ 'ਚ ਮੇਰਾ ਬੱਚਾ ਲੱਭਾਤਾ ਉਹਨਾਂ ਨੇ।
ਹੂੰ
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕ ਇਹ ਹਾਤਾ ਮੁਹੰਮਦ ਤਾਹਿਰ ਛੇ ਛੇਵੀਂ ਪਾਤਸ਼ਾਹੀ ਗੁਰਦੁਆਰੇ ਕੋਲ ਜੀ।
ਕਿਹੜੇ ਕਿਹੜੇ ਏਰੀਏ ਦੇ ਵਿੱਚੋਂ ਬੱਚਾ ਲੈ? ਅੱਛਾ, ਤੇ ਸੀਸੀ ਕੈਮਰੇ ਵਿੱਚ ਇੱਕ ਫੁਟੇਜ ਆਈ ਹੈ, ਉਹ ਲੇਡੀਜ਼ ਕੌਣ ਹੈ ਜਿਹੜਾ ਬੱਚਾ ਲੈ ਕੇ ਜਾ ਰਹੀ ਸੀ?
ਉਹ ਮੇਰੇ ਘਰ ਦਾ ਹੀ ਮੈਂਬਰ ਹੈ ਜੀ, ਮਤਲਬ ਕਿ ਮੇਰੇ ਭਰਾ ਦੀ ਵਾਈਫ ਹੈ।
ਹਾਂ।
ਬਾਕੀ ਮੈਂ ਫਿਰ ਵੀ ਇਹੀ ਕਹਾਂਗਾ, ਫਿਰ ਵੀ ਕਾਰਵਾਈ ਕਰਨ, ਜੋ ਵੀ ਬਣਦੀ ਕਾਰਵਾਈ ਹੈ।
ਹਾਂ,
ਜੋ ਅਗਰ ਜੇ ਉਹਨੇ ਕੀਤਾ ਤਾਂ ਉਹਦੇ 'ਤੇ ਬਣੇ ਜੇ। ਬਾਕੀ ਮੈਂ ਕਹਿੰਦਾ ਮੇਰਾ ਬੱਚਾ ਉੱਥੇ ਕਿੱਦਾਂ ਪਹੁੰਚਿਆ? ਮੈਂ ਸਿਰਫ ਇਹ ਪੁੱਛਣਾ ਚਾਹੁੰਦਾ, ਮੇਰਾ ਬੱਚਾ ਤੁਰ ਕੇ ਤਾਂ ਜਾਊਗਾ ਨਹੀਂ ਇੰਨੀ ਦੂਰ, ਗੁਰਦੇਵ ਨਗਰ ਕਿੱਦਾਂ ਪਹੁੰਚਿਆ?
ਗੁਰਦੇਵ ਨਗਰ ਤੋਂ ਮਿਲਿਆ ਬੱਚਾ। ਹਾਂ।
ਇਹਨਾਂ ਨੂੰ ਮੈਂ ਇਹੀ ਐਸ ਐਚ ਓ ਸਾਹਿਬ ਨੂੰ ਬੇਨਤੀ ਕੀਤੀ ਹੈ, ਇਨਵੈਸਟੀਗੇਟ ਕਰਨ ਵੀ ਮੇਰਾ ਬੱਚਾ ਸੀ ਸੀ ਟੀ ਵੀ ਫੋਟੋ 'ਚ ਕਢਾਉਣ, ਕਿੱਦਾਂ ਪਹੁੰਚਿਆ ਮੇਰਾ ਬੱਚਾ, ਕਿੰਨੇ ਕੁ ਗਿਆ, ਉਹਦੇ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਵੀ ਉਹ ਸ਼ਖਸ ਹੈਗਾ।
ਤੇ ਸਰ, ਦੇਖਿਆ ਜਾਵੇ ਜਿੱਦਾਂ ਬੱਚਾ ਬੜੀ ਦੇਰ ਜਲਦੀ ਤੁਸੀਂ ਸੀਸੀ ਕੈਮਰੇ ਦੀ ਭਾਲ ਕੀਤੀ, ਪਤਾ ਲੱਗ ਗਿਆ ਵੀ ਕੌਣ ਲੈ ਕੇ ਗਿਆ। ਲੱਗਦਾ ਵੀ ਉਹ ਡਰਦੇ ਖੌਫ ਖਾ ਕੇ ਵੀ ਉਹਨਾਂ ਨੇ ਪਾਰਕ ਦੇ ਵਿੱਚ ਛੱਡ ਗਏ ਆ।
ਮੈਨੂੰ ਨਹੀਂ ਲੱਗਦਾ ਜੀ, ਮੈਂ ਇਸੇ ਕਰਕੇ ਚਾਹੁੰਦਾ ਵਾਂ ਵੀ ਕਾਰਵਾਈ ਕੀਤੀ ਜਾਵੇ, ਜਿਹੜਾ ਵੀ ਉਹ ਸ਼ਖਸ ਹੈਗਾ ਜਿਹਨੇ ਮੇਰੇ ਬੱਚੇ ਨੂੰ ਉੱਥੇ ਤੱਕ ਪਹੁੰਚਾਇਆ ਵਾ।
ਹੂੰ ਹੂੰ
ਕੱਲ੍ਹ ਨੂੰ ਮੇਰੇ ਬੱਚੇ ਨੂੰ ਜਾਨੀ ਜਾਨੀ ਵੀ ਹੈਗੀ ਹੈ।
ਕੋਈ ਲੜਾਈ ਝਗੜਾ ਵੀ ਹੈ ਪਰਿਵਾਰ ਦੇ?
ਨਹੀਂ, ਮੇਰਾ ਪਰਿਵਾਰ ਲੜ- ਲੜਾਈ ਝਗੜਾ ਕੋਈ ਨਹੀਂ ਹੈ।
ਹੂੰ
ਬਾਕੀ ਤੁਹਾਨੂੰ ਪਤਾ ਆਪਸੀ ਅਸੀਂ ਘਰ 'ਚ ਭਰਾ ਭਰਾ ਅਸੀਂ ਬੜੇ ਖੁਸ਼ ਰਹਿੰਦੇ ਹਾਂ, ਸਾਡਾ ਕੋਈ ਆਪਸੀ ਉਹ ਨਹੀਂ ਹੈਗਾ।
ਹੂੰ
ਬਟ ਮੈਨੂੰ ਆਪ ਨਹੀਂ ਸਮਝ ਲੱਗ ਰਹੀ ਵੀ ਇਹ ਚੀਜ਼ ਕਿੱਦਾਂ ਹੋ ਗਈ। ਬਾਕੀ ਮੈਂ ਉਹੀ ਕਹਿ ਰਿਹਾ ਵੀ ਇਹ ਪ੍ਰੋਪਰ ਕਲੀਅਰ ਕਰਨ ਵੀ ਬਾਕੀ ਜਿਹਨੇ ਵੀ ਕੀਤਾ ਉਹਦੇ 'ਤੇ ਬਣਦੀ ਕਾਰਵਾਈ ਪੂਰੀ ਕਰਨ।
ਤੇ ਹੁਣ ਕਿਹੜੇ ਥਾਣੇ ਤੋਂ ਬੱਚਾ ਮਿਲਿਆ ਤੁਹਾਨੂੰ?
ਇਹ ਮੈਨੂੰ ਪੰਜ ਨੰਬਰ ਥਾਣੇ 'ਚ ਮਿਲਿਆ।
ਠੀਕ ਹੈ, ਕੀ ਕਹਿਣਾ ਚਾਹੋਗੇ ਜਿਹੜਾ ਪੁਲਿਸ ਨੇ ਬੜੀ ਤੇਜ਼ੀ ਨਾਲ ਕੰਮ ਕੀਤਾ?
ਹਾਂਜੀ, ਮੈਂ ਐਸ ਐਚ ਓ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਬੱਚੇ ਨੂੰ ਲੱਭਾਉਣ 'ਚ ਮੇਰੀ ਸਹਾਇਤਾ ਕੀਤੀ, ਇੱਕ ਬਾਪ ਨੂੰ ਦਾ ਬੱਚਾ ਦੇ।
ਹਾਂ। ਤੇ ਜਿਹੜੇ ਐਸਐਚਓ ਨੰਬਰ ਤਿੰਨ ਡਿਵੀਜ਼ਨ, ਤਿੰਨ ਨੰਬਰ ਐਸਐਚਓ ਡਿਵੀਜ਼ਨ ਦੀ ਜਿਹੜੀ ਦੌੜ ਭੱਜ, ਹਾਂ,
ਹਾਂਜੀ, ਤਿੰਨ ਨੰਬਰ
ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ ਜੀ ਆਪਣਾ।
ਅੰਮ੍ਰਿਤ ਸਿੰਘ ਜੀ, ਕੰਮ ਬਹੁਤ ਵਧੀਆ ਕੀਤਾ ਜੀ ਉਹਨਾਂ ਨੇ, ਮੇਰੀ ਬਹੁਤ ਹੈਲਪ ਕੀਤੀ ਹੈ।
ਹਾਂ, ਕੰਮ ਕਿੱਦਾਂ ਦਾ ਕੀਤਾ ਉਹਨਾਂ? ਹੂੰ
ਕੁਛ ਹੀ ਕੁਛ ਹੀ ਘੰਟੇ 'ਚ ਮੇਰਾ ਬੱਚਾ ਮੈਨੂੰ ਦਵਾਤਾ ਜੀ ਉਹਨਾਂ ਨੇ।
ਠੀਕ ਹੈ।
ਮੈਂ ਮੇਰੇ ਨਾਲ ਪੂਰੀ ਸਪੋਰਟ ਕਰਦਾ, ਮੇਰੇ ਨਾਲ ਉਹਦੇ ਨਾਲ ਕੋਈ ਨਹੀਂ ਹੈਗਾ।
ਹਾਂ ਹਾਂ
ਉਹ ਮੇਰੇ ਨਾਲ ਰਲ ਕੇ ਰਹਿੰਦਾ, ਮਿਲ ਕੇ ਅਸੀਂ ਕੰਮ ਕਰਦੇ ਹਾਂ, ਮਿਲ ਕੇ ਜੋ ਵੀ ਅਸੀਂ ਕਰਦੇ ਹਾਂ।
ਹੂੰ
ਮੇਰਾ ਭਰਾ ਵੱਲੋਂ ਕੋਈ ਲਾਂਭਾ ਨਹੀਂ ਹੈਗਾ, ਭਰਾ ਦੇਵਤਾ ਹੈ, ਭਰਾ ਦੇਵਤਾ ਮੇਰਾ, ਉਹਨੇ ਵੱਲੋਂ ਕੋਈ ਦਿੱਕਤ ਨਹੀਂ ਹੈਗੀ।
ਔਰ ਜੋ ਪਰਮਾਤਮਾ
ਬਾਕੀ ਮੈਂ ਫਿਰ ਵੀ ਕਹਿ ਰਿਹਾ,
ਤੁਹਾਡਾ ਕਹਿਣ ਦਾ ਮਤਲਬ ਕਿ ਜਿੰਨੇ ਕੋਈ ਕੀਤਾ ਉਹ ਦੋਸ਼ੀਆਂ ਤੇ ਕਾਰਵਾਈ।
ਆ ਉਹਨਾਂ ਦੇ।
ਹਾਂ, ਬਸ ਜਿਹਨੇ ਜਿਹਨੇ ਕੀਤਾ ਉਹ ਤੋਂ ਦੋਸ਼ੀਆਂ 'ਤੇ ਕਾਰਵਾਈ ਬਣਦੀ ਜੋ ਵੀ ਹੈਗੀ ਹੈ ਕੀਤੀ ਜਾਵੇ।
ਬ- ਬੱਚੇ ਦੀ ਚਾਚੀ ਸੀ ਨਾ ਉਹ?
ਹਾਂ ਹਾਂਜੀ ਹਾਂਜੀ, ਬਾਕੀ ਇੱਦਾਂ ਨਹੀਂ, ਪਹਿਲਾਂ ਕਲੀਅਰ ਕਰੋ ਜੇ ਉਹਨੇ ਕੀਤਾ ਨਾ ਹੋਵੇ ਤਾਂ ਆਪਾਂ
ਤੇ ਲੱਗ ਜੇ ਸੀਸੀ ਕੈਮਰੇ ਦੀ ਭਾਲਣਾ ਹੋਣ ਦੀ ਤਾਂ ਲੱਗਦਾ ਵੀ ਵੱਡਾ ਬੱਚਾ ਵ- ਵੱਡਾ ਹਾਦਸਾ ਵੀ ਹੋ ਸਕਦਾ ਸੀ।
ਨਹੀਂ ਮਿਲਣਾ ਸੀ। ਹਾਂਜੀ ਹਾਂਜੀ, ਹੋ ਸਕਦਾ ਜੀ।
ਲੱਗਦਾ ਵੀ ਜਿੱਦਾਂ ਪਿੱਛੇ ਸ- ਸਮੇਂ 'ਤੇ ਇੱਕ ਸ਼ਿਮਲਾਪੁਰੀ ਦੇ ਵਿੱਚ ਹੋਇਆ ਸੀ, ਐਕਟਿਵਾ ਤੇ ਲੈ ਕੇ ਗਏ ਸੀ ਉਦੋਂ
ਹਾਂਜੀ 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 ਹਾਂਜੀ, ਲੈ ਕੇ ਗਏ ਸੀਗੇ।
ਉਦੋਂ ਵੱਡਾ ਹਾਦਸਾ ਹੋਇਆ ਸੀ, ਲੱਗਦਾ ਸੀ ਵੀ ਇਹਨਾਂ ਨੇ ਵੀ ਵੱਡਾ ਹਾਦਸਾ ਕਰਨਾ ਸੀ।
ਹੁਣ ਕੁਛ ਨਹੀਂ ਕਹਿ ਸਕਦੇ ਜੀ ਉਹਦੇ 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 ਮਨ 'ਚ ਕੀ ਚੱਲ ਰਿਹਾ ਸੀ, ਹੋ ਸਕਦਾ ਹੋ ਸਕਦਾ ਸੀ।
ਠੀਕ ਹੈ।
ਬਾਕੀ ਬੜੀ ਸਪੋਰਟ ਕੀਤੀ ਇਹਨਾਂ ਨੇ, ਜਿਹਦੇ ਕਰਕੇ ਮੇਰਾ ਬੱਚਾ ਮੈਨੂੰ ਮਿਲ ਗਿਆ। ਮੈਂ ਧੰਨਵਾਦ ਕਰਦਾ ਵਾ। ਉਹਦੀ ਚੰਗੀ ਤਰ੍ਹਾਂ ਤਸੱਲੀ ਕਰਕੇ ਪਤਾ ਕਰਕੇ ਉਹਦੇ 'ਤੇ ਬਣਦੀ ਕਾਰਵਾਈ ਕਰੋ, ਬਣਦੀ ਕਾਰਵਾਈ ਉਹਦੇ 'ਤੇ ਕੀਤੀ ਜਾਵੇ।
ਬਾਕੀ
ਗੁੰਮ ਹੋਇਆ ਇਹ ਕਾਫੀ ਕੁਛ ਹੀ ਘੰਟਿਆਂ ਦੇ ਵਿੱਚ ਬੱਚਾ ਬਰਾਮਦ ਕਰ ਲਿਆ।
ਕੀ ਇਹ ਮਾਮਲਾ ਹੈ ਕੀ ਸੀ?
ਕਿ ਬੱਚਾ ਮਿਸ ਹੋਇਆ ਸੀਗਾ ਅਤੇ ਇਹਦਾ ਚਲੋ ਬਰਾਮਦ ਹੋ ਗਿਆ, ਪਰ ਹੁਣ ਇਨਵੈਸਟੀਗੇਟ ਕਰਦੇ ਹਾਂ ਵੀ ਬੱਚਾ ਕਿਵੇਂ ਗਿਆ, ਕਿੱਥੇ ਉੱਥੇ ਪਹੁੰਚਿਆ। ਉਹ ਇਨਵੈਸਟੀਗੇਸ਼ਨ ਕਰਕੇ ਫਿਰ ਤੁਹਾਨੂੰ ਅਸੀਂ ਸਾਰੀ ਬਾਅਦ 'ਚੋਂ ਸੀਨੀਅਰ ਅਫਸਰ ਆਪਣੀ ਪ੍ਰੈਸ ਕਾਨਫਰੰਸ ਕਰਕੇ ਸਾਰਾ ਕਲੀਅਰ ਕਰ ਦੇਣਗੇ।
ਸਰ, ਕਿਹੜੇ ਥਾਣੇ ਕਿਹੜੇ ਥਾਣੇ ਦਾ ਮਾਮਲਾ ਸੀ ਔਰ ਕਿਹੜੇ ਥਾਣੇ 'ਚੋਂ ਬੱਚਾ ਬਰਾਮਦ ਹੋਇਆ?
ਇਹ ਤਿੰਨ ਨੰਬਰ ਡਿਵੀਜ਼ਨ ਦੇ ਵਿੱਚ ਬੱਚਾ ਮਿਸ ਹੋਇਆ ਸੀਗਾ ਅਤੇ ਉਸ ਤੋਂ ਬਾਅਦ ਸਾਰੇ ਸਾਰੇ ਪਾਸੇ ਸਰਕੂਲੇਟ ਕੀਤਾ ਸੀਗਾ।
ਹਾਂਜੀ।
ਚਲੋ ਪਰ ਪਰਮਾਤਮਾ ਦੀ ਕਿਰਪਾ ਨਾਲ ਬੱਚਾ ਸਹੀ ਸਲਾਮਤ ਮਿਲ ਗਿਆ ਪੰਜ ਨੰਬਰ ਪੰਜ ਨੰਬਰ ਡਿਵੀਜ਼ਨ ਦੇ ਚਾਰ ਪੰਜ ਘੰਟਿਆਂ ਦੇ ਵਿੱਚ ਹੋ ਗਿਆ।
ਕਿੰਨੀ ਦੇਰ ਚ ਹੋ ਗਏ ਬਰਾਮਦ ਜੀ?
ਤੇ ਸਰ, ਸੀਸੀ ਕੈਮਰੇ ਦੀ ਜਿਹੜੀ ਫੁਟੇਜ ਆਈ ਹੈ, ਉਹ ਲੇਡੀਜ਼ ਕੌਣ ਹੈ ਜੀ?
ਉਹ ਹਾਲੇ ਕਲੀਅਰ ਕਰਦੇ ਆ ਵੀ ਕਿਹਦੀ ਹੈਗੀ ਆ, ਹਾਲੇ ਸਾਨੂੰ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ। ਇਨਵੈਸਟੀਗੇਸ਼ਨ ਦਾ ਪਾਰਟ ਆ, ਜੋ ਵੀ ਹੋਊਗਾ ਜਿਹਦੇ ਵੀ ਉਹਦੇ 'ਤੇ ਬਣਦੀ ਕਾਰਵਾਈ ਕੀਤੀ ਜਾਊ।
ਜੇ ਅਗਰ ਦੋਸ਼ੀ ਹੋਵੇ ਤਾਂ ਕਾਰਵਾਈ ਕਰੂਗੀ?
ਬਿਲਕੁਲ ਕੀਤੀ ਜਾਊ।
ਠੀਕ ਹੈ, ਧੰਨਵਾਦ ਸਰ।
ਬਾਕੀ ਗੱਲ।